ਹਾਂ ਵੀ ਸੱਜਣੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅੱਜ ਦਾ ਬਲੌਗ ਆਪਣਾ ਨਰਮਾ ਚੁਗਦਾ ਤੇ ਆਹ ਮੁੰਡਾ ਹੱਥ ਕਰ ਰਿਹਾ ਹੈ। ਆਹ ਪ੍ਰਸ਼ਾਦ ਬਣਦਾ ਓਏ। ਹਾਂ, ਕੀ ਕਰੀ ਇਹਨੇ ਹੈ? ਜਰਦਾ ਲਾਉਣਾ, ਘੇਰਾ ਬੰਨੇਗਾ।
ਹੂੰ।
ਇਹ ਕਹਿੰਦਾ ਮੈਂ ਘੇਰਾ ਬੰਨੂਆ ਤੇ ਨਰਮੇ ਦਾ ਤੇ ਜਰਦਾ ਜਰਦਾ ਲਾ ਲਈਏ। ਪੰਦਰਾਂ ਦੀ ਵੀਹ ਦਿਨਾਂ ਬਾਅਦ ਰੱਬ ਹਟਿਆਗਾ ਤੇ ਹੁਣ ਪਤਾਸੇ ਪਤੂਸੇ ਵੰਡ ਦਈਏ, ਇਹ ਆਪੀ ਚੁੱਕਿਆ ਜਾਵੇ। ਮੈਨੂੰ ਤਾਂ ਲੱਗਦਾ ਕਿਹੜਾ ਕੱਢਾਂਗੇ ਤਬੇਲਾ, ਹਨਾ ਅਮਰੀਕ ਓਏ? ਇਹ ਕੱਢਾਂਗੇ। ਅੱਛਾ, ਇਹ ਲੈ ਵੀ ਚੁੱਕਤਾ ਹੱਥ ਐ।
ਚੱਲ ਬਈ
ਇਹ ਟੂਮਾ ਪਾਤੀਆਂ।
ਟੂਮਾ ਵਾਧੂ ਫੇਰ ਹੀ ਵਾਲਾ ਦੇਊਗਾ।
ਅੱਛਾ, ਫੇਰ ਬਾਹਲਾ ਦਿੰਦਾ ਟੂਮਾ। ਟੂਮਾ ਦਾ ਫਿਰ ਹੁਣ ਆਪਾਂ ਲੇਟ ਹੋ ਗਏ, ਟੂਮਾ ਦਾ ਰੱਬ ਨੇ ਲਹਾਤੀਆਂ।
ਹੈਗੀ।
ਪਹਿਲਾਂ ਪਾਉਣੀਆਂ ਸੀ ਜਦੋਂ ਮੀਂਹ ਪੈਂਦਾ ਸੀ।
ਜਿੰਨਾ ਦੇ ਦੇ ਉਹਨਾਂ ਚ ਸਭ।
ਹਾਂ, ਜਿੰਨਾ ਦੇਵੇ ਪਰਮਾਤਮਾ ਉਹਨੇ ਤੇ ਸਬਰ ਕਰੀਏ, ਸਹੀ ਗੱਲ ਹੈ। ਜਿੰਨਾ ਦੇ ਦੂ ਚੰਗੀ ਗੱਲ ਹੈ ਪਰਮਾਤਮਾ ਦਾ। ਜਿਨ੍ਹਾਂ ਦੀਆਂ ਫਸਲਾਂ ਰੁੜ ਗਈਆਂ ਉਹਨਾਂ ਦਾ ਵੀ ਕੀ ਬਣੇ। ਜਿਹੜਾ ਦੇ ਦੂ ਬਹੁਤ ਬਹੁਤ ਲੱਖ ਲੱਖ ਧੰਨਵਾਦ ਹੈ। ਕਹਿੰਦਾ ਜਿਹੜਾ ਦੇਵੀਂ ਪਰਮਾਤਮਾ ਚੰਗੇ ਥਾਈਂ ਲਵਾਵੀਂ, ਦੋ ਮਣ ਭਾਵਾਂ ਦੀ ਘੱਟ ਦੇ ਦੀ, ਪਰ ਚੰਗੇ ਥਾਂ ਲੱਗ ਜੇ। ਕਹਿੰਦੇ ਅਮਰੀਕਾ ਹੈਂ, ਜਿਹੜੇ ਵਿਚਾਰੇ ਰੁੜ ਗਏ ਉਹ ਵੀ ਕਿੱਧਰ ਜਾਣ ਹਨਾ, ਉਹਨਾਂ ਦਾ ਵੀ ਕੀ ਬਣੇ। ਤੇ ਆਪਣਾ ਚੱਲ ਜਿਹੜਾ ਦੋ ਮਣ ਹੋ ਜੂ, ਘੱਟ ਹੋ ਜੂ, ਫਿਰ ਹੋਰ ਫਿਰ ਕੋਈ ਹੱਲ ਹੀ ਨਹੀਂ। ਜਦੋਂ ਪਰਮਾਤਮਾ ਨੇ ਫਲ ਫੁੱਲ ਤਾਂ ਸਾਰਾ ਚੱਕਤਾ ਹੈਂ, ਇਹ ਤਾਂ ਰਹਿ ਗਿਆ ਪਿੱਛੇ ਝੋਨਾ ਝਾੜਤਾ ਤੇ ਮੋਟੇ ਮੋਟੇ ਟਿੰਡੇ ਜਿਹੇ ਰਹਿ ਗਏ ਪਹਿਲਾਂ ਵਾਲੇ। ਹੁਣ ਤਾਂ ਬੂਕੀ ਦੁਬਾਰੇ ਚੱਕੂਗਾ ਵੀ, ਉਹ ਤਾਂ ਸਰਾਧਾਂ ਵਾਲੀ ਜਗ ਚੱਲ ਪਈ ਨਾ ਹੈ, ਸਰਾਧਾਂ ਵਾਲੀ ਜਗਾਊਗੀ ਉੱਥੋਂ ਸਰਾਧਾਂ ਵਾਲੀ ਚੱਲ ਪਈ।
ਚੱਕੀ ਤਾਂ। ਹੂੰ ਹੂੰ। ਇੱਕ ਚੀਜ਼ ਦਾ ਰਹੋ।
ਸਮਾਂ ਹੈ ਨਾ ਹਰੇਕ ਚੀਜ਼ ਦਾ ਸਮਾਂ ਹੈ। ਚੱਲ ਪਈ ਸਰਾਧਾਂ ਵਾਲੀ। ਪਹਿਲਾਂ ਪਾਣੀ ਸੁੱਕਦਾ ਨਹੀਂ ਸੀ ਤੇ ਹੁਣ ਇਹਨੇ ਪਾਣੀ ਪੂਰਾ ਨਹੀਂ। ਨਰਮਾ ਪਾਣੀ ਲਊਗਾ ਤਾਂ ਹੋਰ ਹਨਾ ਇੱਕ ਹੈ ਲਊਗਾ।
ਲੈ ਜੀ ਪਾਣੀ ਲਊਗਾ।
ਦਾਦਾ ਭੋਗ ਲੈ ਲਾ, ਮੈਨੂੰ ਵੀ ਦਿਓ ਭੋਗ। ਵਾਹ, ਸਤਨਾਮ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੀ। ਬੰਦੇ ਸਾਡੇ ਨਾਲ ਵੱਧ ਤੋਂ ਵੱਧ ਜੋੜੀ ਨਰਮੇ ਵਾਲੇ ਤੇ ਫੋਲੋਵਰ ਤੇ ਸਬਸਕ੍ਰਾਈਬਰ, ਤੇ ਅਸੀਂ ਮਿੱਠਾ ਖਾਂਦੇ ਰਹੀਏ। ਤੂੰ ਨਹੀਂ ਖਾਣਾ ਹੈਂ?
ਮੈਂ ਕਿਹਾ ਖਾ ਲੂੰਗੇ।
ਅੱਛਾ ਹੈਗਾ
ਹੈਗੀ।
ਮੈਂ ਵੀ ਕਰੋ ਹੱਥ ਕਿਹੜਾ ਕਰਦਾ ਤੂੰ ਕਰਤਾ ਬਸ। ਜੇ ਬੰਦਾ ਨਾ ਮਿਲਿਆ ਕੋਈ ਕਦੇ ਸਾਨੂੰ ਕੱਲਿਆਂ ਨੂੰ ਆਉਣਾ ਪੈ ਗਿਆ ਤੇ ਫਿਰ ਹਿਸਾਬ ਲਾ ਲਈ।
ਮੈਂ ਨਾਲ ਹੀ ਲੰਕੂ।
ਨਾਲ ਹੀ ਲਮਕੀ ਫੇਰ ਠੀਕ ਹੈ, ਨਾਲ ਲਮਕੀ। ਇਹ ਨਹੀਂ ਅਮਰੀਕਾ, ਇਹ ਅਮਰੀਕਾ ਤਾਂ ਤੈਨੂੰ ਗਾਣੇ ਦੀ ਚਾਚੀ ਨੇ ਹੱਥ ਕਰਿਆ ਸੀ ਬੰਦੇ ਤੂੰ ਰੱਖ ਤੇ ਪੰਜੇ ਤਾਂ ਮੈਂ ਨਹੀਂ ਉਹਦੇ ਹੱਥ ਕਰਿਆ। ਹੁਣ ਆਪਾਂ ਕਰ ਵੀ ਸਰਾਧਾਂ ਦਾ ਦਿੱਤਾ ਨਾ, ਸਰਾਧਾਂ 'ਚ ਕਰਤਾ।
ਬੰਦੇ ਵਾਧੂ।
ਕੁਛ ਨਹੀਂ ਹੁੰਦਾ, ਚੱਲ ਪਰਮਾਤਮਾ ਦੇ ਦਿਨ ਨੇ ਤਾਂ ਆਪਣੇ ਵਹਿਮ ਬਣਾਏ ਨੇ ਨਾ।
ਬੰਨ ਲੈ ਅਮਰੀਕ ਨੇ ਪਰਨਾ।
ਰੀਗਨ ਦਾ ਬੰਨ ਲਿਆ ਪਰਨਾ, ਕਹਿੰਦਾ ਸਿੱਕਰੀ ਚੁੱਕੇ ਐਨਕਾਂ ਤਾਂ ਹੀ ਲਾਉਣੀਆਂ ਹੋਵੇ। ਹੂੰ ਤਿਆਰ ਤਾਂ ਐ ਹੋ ਜਾਂਦਾ ਜਿਵੇਂ ਬਰਾਤ ਜਾਣਾ ਹੁੰਦਾ ਗੋਦੂ ਦੀ। ਹੈਂ, ਹੁਣ ਹੋ ਗਿਆ ਚਾਹ ਦਾ ਟਾਈਮ ਤੇ ਚਾਹ ਅਸੀਂ ਪੀ ਲਈ ਤੇ ਸਾਡਾ ਬੰਦਾ ਪੀ ਲਈ ਚਾਹ ਫੁੱਲ ਹੈ।
ਚੱਲ ਗਏ।
ਆ ਦੇਖੋ ਚਾਹ ਪੀ ਲਈ ਮਿੱਤਰਾਂ ਵਾਲੀ ਬਣਾ ਕੇ ਤੇ ਪੁੱਚੋ ਲਿਖਿਆ ਹੋਇਆ ਸਾਡੇ ਝੋਲੇ ਤੇ। ਤੇ ਸਿਲੰਡਰ ਅਸੀਂ ਥੱਲੇ ਦੱਬਤਾ ਕਿਉਂਕਿ ਗਰਮ ਜ਼ਿਆਦੇ ਹੋ ਗਏ, ਕਿਤੇ ਪੱਤਿਆਂ ਨੂੰ ਸੇਕ ਨਾ ਲਾ ਦੇ। ਸਿਲੰਡਰ ਥੋੜਾ ਜਿਹਾ ਵੱਡਾ ਹੈ ਕਿ ਨਹੀਂ?
ਬਾਅਦ ਉਦੋਂ ਬਾਅਦ ਸਿਆਸਤ ਸਾਲੇ ਮੇਰੇ ਮਾਂ ਦੇ ਜਨਾਨੀ ਨੇ
ਲੋਟ ਹੈ। ਲੈ ਹੁਣ ਆਪਾਂ ਚੱਲਦੇ ਹਾਂ।
ਮੈਂ ਕਰ ਭਾਈ ਅਮਰੀਕਾ।
ਚਲੋ ਬੋਲ ਪਏ, ਚੱਲ ਗਏ। ਇੱਕ ਭਾਂਡਾ ਵੀ ਤੂੰ ਚੱਕਿਆ ਕਿ ਮੈਂ ਚੱਕਾਂ? ਹੂੰ ਇਹ ਤਾਂ ਜੁੰਡੇ ਰੋਲ ਤੇ ਕੰਜਰ ਦਿਆ। ਬਾਬਾ ਬੋਲ ਪਿਆ, ਚੱਲੀਏ ਘਰਾਂ ਨੂੰ।